ਅੱਜ ਦੀ ਡੇਟ 'ਚ ਕੀ ਹੋ ਰਿਹਾ, ਦਿਮਾਗ ਦੇ ਵਿੱਚ ਮਿਸ ਇਨਫੋਰਮੇਸ਼ਨ, ਜਿਹੜੀਆਂ ਚੀਜ਼ਾਂ ਸਾਡੇ ਵਰਗ ਦੇ ਵਿੱਚ ਨਹੀਂ ਆਉਂਦੀਆਂ, ਜਿਹੜੀਆਂ ਨੌਲੇਜ ਸਾਨੂੰ ਚਾਹੀਦੀ ਨਹੀਂ, ਉਹ ਇੰਨੀ ਜ਼ਿਆਦਾ through mobile, through social media ਆ ਗਈ ਕਿ ਉਹ ਜਿਹੜਾ ਦਿਮਾਗ ਹੈ ਨਾ, ਓਵਰ ਫਲੱਡਡ ਵਿਦ ਇਨਫੋਰਮੇਸ਼ਨ ਹੈ। ਉਹਨੇ ਕੀ ਕੀਤਾ, ਸਾਨੂੰ ਇੱਕ ਓਵਰ ਕੌਨਫੀਡੈਂਟ ਇਨਸਾਨ ਬਣਾਤਾ। ਜਿਹੜੀ ਜਿਹੜੀ ਫੀਲਡ, ਜਿਹੜੀ ਜਿਹੜੀ ਐਕਸਟਰੀਮ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਨਾ ਹੈਗਾ, ਉਹਦੇ ਬਾਰੇ ਵੀ ਨਾਲੇਜ ਚੱਕੀ ਫਿਰਦੇ ਨੇ। ਅੱਜ ਦੀ ਡੇਟ 'ਚ ਡਾਕਟਰ ਕੋਲ ਜਾਓ, ਡਾਕਟਰ ਨੂੰ ਜਾ ਕੇ ਬੰਦਾ ਦੱਸਦਾ ਹੁੰਦਾ ਵੀ ਭਾਈ ਮੇਰਾ ਇਲਾਜ ਇੱਦਾਂ ਕਰ। ਮਕੈਨਿਕ ਕੋਲ ਜਾ ਕੇ ਬੰਦਾ ਦੱਸਦਾ ਹੁੰਦਾ ਵੀ ਮੇਰੀ ਗੱਡੀ ਨੂੰ ਇੱਦਾਂ ਠੀਕ ਕਰ। ਉਹ ਕੀ ਹੈ? ਉਹ ਮਿਸ ਇਨਫੋਰਮੇਸ਼ਨ ਹੈ। ਅਸੀਂ ਮੈਰਿਜ ਤੇ ਚਲੇ ਗਏ ਜਾਂ ਕਿਸੇ ਪਾਰਟੀ ਤੇ ਚਲੇ ਗਏ, ਉੱਥੇ ਢੇਰ ਸਾਰੇ ਸਟਾਲ ਲੱਗੇ ਹੋਏ ਨੇ ਫੂਡ ਦੇ। ਅਸੀਂ ਜ਼ਿਆਦਾ ਫੂਡ ਖਾ ਲਿਆ ਉੱਥੇ ਜਾ ਕੇ, ਸਾਨੂੰ ਕੀ ਹੋਏਗਾ? ਜਾਂ ਸਾਨੂੰ ਬਲੋਟਿੰਗ ਹੋ ਜਾਏਗੀ, ਗੈਸ ਬਣ ਜਾਏਗੀ, ਐਸਿਡਿਟੀ ਬਣ ਜਾਏਗੀ ਜਾਂ ਸਾਨੂੰ ਜਲਾਬ ਲੱਗ ਜਾਣਗੇ। ਵੀ ਬੰਦਾ ਬਣ, ਦਿਮਾਗ ਤੋਂ ਕੰਮ ਲੈ। ਅੱਜ ਦੀ ਡੇਟ 'ਚ ਬੰਦਾ ਬਣ ਕੇ ਦਿਮਾਗ ਤੋਂ ਕੰਮ ਨਹੀਂ ਲਿਆ ਜਾ ਸਕਦਾ, ਕਿਉਂਕਿ ਦਿਮਾਗ ਤੁਹਾਨੂੰ ਕੰਟਰੋਲ ਕਰ ਰਿਹਾ। ਤੁਹਾਡੇ ਦਿਮਾਗ ਦੀਆਂ ਹੋਈਆਂ ਬ੍ਰੇਕਾਂ ਫੇਲ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਨੂੰ ਪ੍ਰਵਾਨ ਕਰੋ ਜੀ। ਦੇਖੋ ਜੀ, ਇਹਦੀ ਸਭ ਤੋਂ ਸਿੰਪਲ ਤੇ ਸਭ ਤੋਂ ਸੌਖਾ ਆਨਸਰ ਇਹਦਾ ਇਹ ਵੇ ਕਿ ਪਹਿਲਾਂ ਜਿਹੜਾ ਇਨਸਾਨ ਹੈ, ਉਹ ਆਪਣੇ ਦਿਮਾਗ ਦੀ ਵਰਤੋਂ ਕਰਦਾ ਹੁੰਦਾ ਸੀ। ਇੱਕ ਡਾਇਲਾਗ ਬੜਾ ਕਾਮਨ ਜਿਹਾ ਹੁੰਦਾ ਸੀ ਵੀ ਬੰਦਾ ਬਣ, ਦਿਮਾਗ ਤੋਂ ਕੰਮ ਲੈ। ਅੱਜ ਦੀ ਡੇਟ 'ਚ ਕੀ ਹੋ ਰਿਹਾ, ਦਿਮਾਗ ਦੇ ਵਿੱਚ ਮਿਸ ਇਨਫੋਰਮੇਸ਼ਨ, ਜਿਹੜੀਆਂ ਚੀਜ਼ਾਂ ਸਾਡੇ ਵਰਗ ਦੇ ਵਿੱਚ ਨਹੀਂ ਆਉਂਦੀਆਂ, ਜਿਹੜੀਆਂ ਨੌਲੇਜ ਸਾਨੂੰ ਚਾਹੀਦੀ ਨਹੀਂ, ਉਹ ਇੰਨੀ ਜ਼ਿਆਦਾ through mobile, through social media ਆ ਗਈ ਕਿ ਉਹ ਜਿਹੜਾ ਦਿਮਾਗ ਹੈ ਨਾ, ਓਵਰ ਫਲੱਡਡ ਵਿਦ ਇਨਫੋਰਮੇਸ਼ਨ ਹੈ। ਉਹਨੇ ਕੀ ਕੀਤਾ, ਸਾਨੂੰ ਇੱਕ ਓਵਰ ਕੌਨਫੀਡੈਂਟ ਇਨਸਾਨ ਬਣਾਤਾ। ਕੌਨਫੀਡੈਂਸ ਦਾ ਅੱਜ ਦੀ ਡੇਟ 'ਚ ਬੱਚਿਆਂ 'ਚ ਹੜ੍ਹ ਆਇਆ। ਜਿਹੜੀ ਜਿਹੜੀ ਫੀਲਡ, ਜਿਹੜੀ ਜਿਹੜੀ ਐਕਸਟਰੀਮ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਨਾ ਹੈਗਾ, ਉਹਦੇ ਬਾਰੇ ਵੀ ਨਾਲੇਜ ਚੱਕੀ ਫਿਰਦੇ ਨੇ।
ਬਿਲਕੁਲ ਠੀਕ ਗੱਲ ਹੈ।
ਤੁਸੀਂ ਡਾਕਟਰ ਕੋਲ ਜਾਓ, ਅੱਜ ਦੀ ਡੇਟ 'ਚ ਡਾਕਟਰ ਕੋਲ ਜਾਓ, ਡਾਕਟਰ ਨੂੰ ਜਾ ਕੇ ਬੰਦਾ ਦੱਸਦਾ ਹੁੰਦਾ ਵੀ ਭਾਈ ਮੇਰਾ ਇਲਾਜ ਇੱਦਾਂ ਕਰ। ਮਕੈਨਿਕ ਕੋਲ ਜਾ ਕੇ ਬੰਦਾ ਦੱਸਦਾ ਹੁੰਦਾ ਵੀ ਮੇਰੀ ਗੱਡੀ ਨੂੰ ਇੱਦਾਂ ਠੀਕ ਕਰ। ਉਹ ਕੀ ਹੈ? ਉਹ ਮਿਸ ਇਨਫੋਰਮੇਸ਼ਨ ਹੈ। ਜਿਹੜੀ ਇਨਫੋਰਮੇਸ਼ਨ ਤੁਹਾਡੇ ਕੰਮ ਦੀ ਨਹੀਂ ਹੈਗੀ, ਉਹਨੂੰ ਜੇ ਤੁਸੀਂ ਗ੍ਰਹਿਣ ਕਰੋਗੇ। ਮੰਨ ਲਓ ਹੁਣ ਮੈਂ ਤੁਹਾਨੂੰ ਇੱਕ ਗੱਲ ਛੋਟੀ ਜਿਹੀ ਸਮਝਾਉਣ ਲੱਗਾ ਵਾਂ। ਅਸੀਂ ਮੈਰਿਜ ਤੇ ਚਲੇ ਗਏ ਜਾਂ ਕਿਸੇ ਪਾਰਟੀ ਤੇ ਚਲੇ ਗਏ, ਉੱਥੇ ਢੇਰ ਸਾਰੇ ਸਟਾਲ ਲੱਗੇ ਹੋਏ ਨੇ ਫੂਡ ਦੇ। ਅਸੀਂ ਜ਼ਿਆਦਾ ਫੂਡ ਖਾ ਲਿਆ ਉੱਥੇ ਜਾ ਕੇ, ਸਾਨੂੰ ਕੀ ਹੋਏਗਾ? ਜਾਂ ਸਾਨੂੰ ਬਲੋਟਿੰਗ ਹੋ ਜਾਏਗੀ, ਗੈਸ ਬਣ ਜਾਏਗੀ, ਐਸਿਡਿਟੀ ਬਣ ਜਾਏਗੀ ਜਾਂ ਸਾਨੂੰ ਜਲਾਬ ਲੱਗ ਜਾਣਗੇ। ਠੀਕ ਹੈ, ਇੱਦਾਂ ਹੀ ਸੇਮ ਹੈ। ਆਪਾਂ ਹੁਣ ਕਈਆਂ ਦੀ ਐਗਜ਼ਾਮਪਲ ਲੈਂਦੇ ਨੇ, ਨਾਂ ਲਏ ਬਿਨਾਂ, ਕਈ ਨੇਤਾ ਨੇ, ਉਹ ਅਨਾਪ ਸ਼ਨਾਪ ਬੋਲ ਜਾਂਦੇ ਨੇ, ਬਾਅਦ ਚ ਮਾਫੀਆਂ ਮੰਗਦੇ ਨੇ। ਠੀਕ ਹੈ ਨਾ?
ਮੂੰਹ ਦੀ ਬਵਾਸੀਰ ਕਹਿ ਦਿੰਦੇ।
ਹਾਂਜੀ, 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 ਉਹਨੂੰ ਆਪਾਂ ਕਹਿੰਦੇ ਵਰਬਲ ਡਾਇਰੀਆ। ਮੂੰਹ ਦਾ ਜਲਾਬ ਲੱਗੇ ਹੋਏ ਨੇ ਉਹਨੂੰ, ਵੀ ਉਹਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਕੀ ਬੋਲਣਾ। ਇਹ ਵੀ ਮਿਸ ਇਨਫੋਰਮੇਸ਼ਨ ਹੈ, ਇਹ ਵੀ ਓਵਰ ਇਨਫੋਰਮੇਸ਼ਨ ਹੈ। ਹੁਣ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਗੱਲ, ਛੋਟੀ ਜਿਹੀ ਗੱਲ ਐਡ ਕਰਾਂਗੇ, ਜਿੱਥੇ ਮੈਂ ਗੱਲ ਛੱਡੀ ਸੀ ਵੀ ਬੰਦਾ ਬਣ, ਦਿਮਾਗ ਤੋਂ ਕੰਮ ਲੈ।
ਅੱਜ ਦੀ ਡੇਟ 'ਚ ਬੰਦਾ ਬਣ ਕੇ ਦਿਮਾਗ ਤੋਂ ਕੰਮ ਨਹੀਂ ਲਿਆ ਜਾ ਸਕਦਾ, ਕਿਉਂਕਿ ਦਿਮਾਗ ਤੁਹਾਨੂੰ ਕੰਟਰੋਲ ਕਰ ਰਿਹਾ।
ਠੀਕ ਹੈ।
ਤੁਹਾਡੇ ਦਿਮਾਗ ਦੀਆਂ ਹੋਈਆਂ ਬ੍ਰੇਕਾਂ ਫੇਲ, ਕਿਉਂਕਿ ਸੋਚ ਤੋਂ ਪਰੇ ਚੱਲਣ ਲੱਗ ਪਿਆ।
ਠੀਕ ਹੈ।
ਇਹਨੂੰ ਆਪਾਂ ਕਹਿੰਦੇ ਆ ਬ੍ਰੇਨ ਓਵਰਕਲੌਕਿੰਗ।
ਠੀਕ ਹੈ।
ਲੋੜ ਤੋਂ ਵੱਧ, ਜਿਹਨੂੰ ਅਸੀਂ ਪੰਜਾਬੀ 'ਚ ਕਹਿ ਲਈਏ ਸਿੰਪਲ ਭਾਸ਼ਾ 'ਚ ਵੀ ਦਿਮਾਗ ਦੇ ਚੱਕਰ ਵੱਧ ਗਏ। ਦਿਮਾਗ ਤੋਂ ਕੰਮ ਅਸੀਂ ਲੋੜ ਤੋਂ ਬਹੁਤ ਜ਼ਿਆਦਾ ਲੈ ਲਿਆ, ਤਾਂ ਸਾਡਾ ਜਿਹੜਾ ਦਿਮਾਗ ਹੈ ਉਹ ਸਾਨੂੰ ਕੰਟਰੋਲ ਕਰਨ ਲੱਗ ਪਿਆ, ਸਾਡੇ ਐਕਸ਼ਨਸ ਨੂੰ ਕੰਟਰੋਲ ਕਰਨ ਲੱਗ ਪਿਆ।
ਓਕੇ।
ਤੁਸੀਂ ਅਕਸਰ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਜਿਹੜੀਆਂ ਛੋਟੀਆਂ-ਛੋਟੀਆਂ ਲੋਕੀ ਪੋਸਟਾਂ ਪਾਉਂਦੇ ਨੇ, ਸੋਸ਼ਲ ਮੀਡੀਆ ਦੀ ਪੋਸਟ ਦੇ ਉੱਤੇ ਲੜਾਈ ਹੋ ਜਾਂਦੀ ਹੈ। ਇੱਥੇ ਤੱਕ ਗੱਲ ਪਹੁੰਚ ਜਾਂਦੀ ਹੈ ਵੀ ਮਰਨ ਮਰਾਨ ਤੱਕ ਗੱਲ ਪਹੁੰਚ ਜਾਂਦੀ ਹੈ, ਠੀਕ ਹੈ ਨਾ? ਛੋਟੀ ਜਿਹੀ ਐਗਜ਼ਾਮਪਲ ਦੇਣਾ ਤੁਹਾਨੂੰ। ਸੋਸ਼ਲ ਮੀਡੀਆ ਦੀ ਪੋਸਟ ਹੋ ਗਈ, ਰਿਸ਼ਤੇਦਾਰਾਂ ਦੀ ਪੋਸਟ ਹੋ ਗਈ, ਯਾਰਾਂ ਦੋਸਤਾਂ ਦੀ ਪੋਸਟ ਹੋ ਗਈ, ਕਮੈਂਟ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਇਹਦੇ ਪਿੱਛੇ ਵੀ ਲੜਾਈਆਂ ਹੁੰਦੀਆਂ।
ਸਟੇਟਸ।
ਇਹ ਕੀ ਹੈ? ਇਹ ਸਾਡਾ ਜਿਹੜਾ ਅੰਦਰ ਸਾਡੇ ਇੱਕ ਕਾਮਨੈਸ ਸੀਗੀ, ਉਹ ਕਿੱਥੇ ਚਲੇ ਗਈ? ਅਸੀਂ ਕਿਉਂ ਇੰਨੇ ਜ਼ਿਆਦਾ ਅਗਰੈਸਿਵ ਹੋ ਗਏ? ਸਾਨੂੰ ਐਂਗਰ ਇਸ਼ੂਜ਼ ਕਿਉਂ ਜ਼ਿਆਦਾ ਇੰਨੇ ਆਉਣ ਲੱਗ ਪਏ? ਗੱਡੀਆਂ ਦੀ ਸਾਈਡ ਲੈਣ ਪਿੱਛੇ ਲੋਕੀ ਅਕਸਰ ਲੜ ਪੈਂਦੇ ਨੇ। ਇਹ ਆਹੀ ਹੈ, ਬ੍ਰੇਨ ਦੀ ਓਵਰਕਲੌਕਿੰਗ ਹੈ। ਬ੍ਰੇਨ ਤੁਹਾਡਾ ਕਾਮ ਨਹੀਂ ਰਿਹਾ। ਜਿਹੜਾ ਇੱਕ ਸਬਰ ਸੰਤੋਖ ਪੁਰਾਣੇ ਜ਼ਮਾਨੇ 'ਚ ਕੁਝ ਸਕੂਨ ਹੁੰਦਾ ਸੀ ਲੋਕਾਂ ਦੇ ਕੋਲ, ਉਹ ਨਹੀਂ ਰਿਹਾ। ਉਹਦਾ ਮੇਨ ਕਾਰਨ ਇਹ ਵੇ ਕਿ ਅਸੀਂ ਉਹਨੂੰ ਫਲੱਡਡ ਕਰਤਾ ਲੋੜ ਤੋਂ ਵੱਧ ਇਨਫੋਰਮੇਸ਼ਨ ਦੇ ਕੇ।
ਇਹੀ ਕਾਰਨ ਹੈ ਫਿਰ।
ਬਿਲਕੁਲ ਜੀ, ਬੂਟੇ ਨੂੰ ਪਾਣੀ ਵੱਧ ਦਿਓ, ਕੀ ਹੁੰਦਾ ਦੱਸ ਦਿਓ?
ਉਹ ਮਰ ਜਾਂਦਾ ਜੀ।
ਬਸ ਉਹੀ ਸਾਡੇ ਦਿਮਾਗ ਨਾਲ ਹੋ ਰਿਹਾ। ਇਹ ਬ੍ਰੇਨ ਸਾਡਾ ਸਲੋਲੀ ਸਲੋਲੀ ਮਰਨ ਵਾਲੇ ਪਾਸੇ ਜਾਂਦਾ। ਸਭ ਤੋਂ ਵੱਡਾ ਸਾਈਡ ਇਫੈਕਟ ਜਿਹੜਾ ਨੰਬਰ 1 ਤੇ ਆਂਦਾ ਨਾ, ਉਹ ਆਂਦਾ ਤੁਹਾਡੀ ਐਂਗਜ਼ਾਇਟੀ, ਗੁੱਸਾ ਲੋੜ ਤੋਂ ਵੱਧ, ਤੇ ਤੀਜੇ ਨੰਬਰ ਤੇ ਆਂਦਾ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਲੇਡੀਜ਼ ਲਈ, ਉਹ ਸਪੈਸ਼ਲੀ ਸੁਣੋ ਧਿਆਨ ਨਾਲ ਮੇਰੀ ਗੱਲ, ਵੀ ਮੋਟਾਪਾ ਜਿਹੜਾ ਉਹ ਨੀਂਦ ਨਾ ਆਉਣ ਦੀ ਵਜ੍ਹਾ ਨਾਲ ਆਉਂਦਾ ਲੋਕਾਂ ਨੂੰ। ਇਹ ਅੱਜ ਤੱਕ ਮੇਰੇ ਹਿਸਾਬ ਨਾਲ ਪਤਾ ਸਾਰੇ ਡਾਕਟਰਾਂ ਨੂੰ ਇਹ, ਕੋਈ ਦੱਸਦਾ ਕੋਈ ਨਹੀਂ ਦੱਸਦਾ, ਬਟ ਮੋਟਾਪਾ ਆਉਣ ਦਾ ਬਹੁਤ ਵੱਡਾ ਕਾਰਨ ਜਿਹੜਾ ਹੈ ਉਹ ਨੀਂਦ ਪੂਰੀ ਨਾ ਹੋਣਾ। ਸਟ੍ਰੈਸ ਹਾਰਮੋਨ ਜਦੋਂ ਵਧੇਗਾ, ਕੋਰਟੀਸੋਲ ਤੁਹਾਡਾ ਵਧੇਗਾ, ਤੁਹਾਨੂੰ ਮੋਟਾਪਾ ਆਏਗਾ, ਤੁਹਾਨੂੰ ਸ਼ੂਗਰ ਹੋਏਗੀ, ਤੁਹਾਨੂੰ ਬੀਪੀ ਹੋਏਗਾ, ਤੁਹਾਨੂੰ ਹਾਰਟ ਦੀ ਪ੍ਰੋਬਲਮ ਆਏਗੀ। ਕਈ ਮਲਟੀਪਲ ਪ੍ਰੋਬਲਮਸ ਨੇ ਜੀ, ਕੋਈ ਇੱਕ ਪ੍ਰੋਬਲਮ ਨਹੀਂ ਹੈਗੀ ਵੀ ਜਿਹੜੀ ਮੈਂ ਤੁਹਾਨੂੰ ਉਹਨੂੰ ਸਪੈਸੀਫਿਕਲੀ ਟਾਰਗੇਟ ਕਰਾਂ। ਪਰ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਚਿੜਚਿੜਾਪਨ ਹੈ, ਸੁਭਾਅ ਜਿਹੜਾ ਤੁਹਾਡਾ ਉਹ ਇਦਾਂ ਦਾ ਹੋ ਜਾਏਗਾ ਵੀ ਤੁਹਾਡੇ ਯਾਰ ਦੋਸਤ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਇਗਨੋਰ ਕਰਨਾ ਸ਼ੁਰੂ ਕਰ ਦੇਣਗੇ। ਦੇਖੋ, ਬਹੁਤ ਸਾਰੇ ਪੇਸ਼ੈਂਟ ਹੈਗੇ ਨੇ ਜਿਨ੍ਹਾਂ ਨੂੰ ਕਦੀ ਨੀਂਦ ਦੀ ਪ੍ਰੋਬਲਮ ਨਹੀਂ ਆਉਂਦੀ, ਬਟ ਜਦੋਂ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਨਾਲ ਗੱਲਬਾਤ ਕਰਦਾ ਵਾਂ, ਮੈਂ ਉਹਨਾਂ ਨੂੰ ਪੁੱਛਦਾ, ਮੈਂ ਹੈਰਾਨੀ ਨਾਲ ਪੁੱਛਦਾ ਵਾਂ ਵੀ ਤੁਹਾਨੂੰ ਨੀਂਦ ਅੱਜ ਦੇ ਟਾਈਮ ਦੇ ਵਿੱਚ ਕਿੱਦਾਂ ਤੁਸੀਂ ਇੰਨੇ ਰਿਲੈਕਸ ਹੋ, ਕਿੱਦਾਂ ਤੁਸੀਂ ਇੰਨੇ ਕਾਮ ਹੋ, ਤੇ ਉਹਦੇ 'ਚ ਇਹ ਪਤਾ ਲੱਗਦਾ ਵੀ ਉਹ ਲੋਕ ਆਯੁਰਵੇਦ ਦੇ ਨਾਲ ਜੁੜੇ ਹੋਏ ਨੇ, ਉਹ ਘਰੇਲੂ ਟੋਟਕੇ ਕਰਦੇ ਨੇ, ਉਹਨਾਂ ਨੂੰ ਜੜੀਆਂ ਬੂਟੀਆਂ ਬਾਰੇ ਨੌਲੇਜ ਏ, ਉਹ ਇਦਾਂ ਦੀਆਂ ਜੜੀਆਂ ਬੂਟੀਆਂ ਯੂਜ਼ ਕਰਦੇ ਨੇ ਜਿੱਦਾਂ ਦੀਆਂ ਮੈਂ ਕੱਢ ਕੇ ਪ੍ਰਿੰਟ ਆਊਟ ਰੱਖਿਆ ਤੁਹਾਡੇ ਸਾਹਮਣੇ।
ਠੀਕ ਹੈ।
ਆਹ ਚੀਜ਼ਾਂ ਯੂਜ਼ ਕਰਦੇ ਨੇ, ਬ੍ਰਹਮੀ ਹੋ ਗਈ, ਜਟਾਮਾਸੀ ਹੋ ਗਈ, ਸ਼ੰਖ ਪੁਸ਼ਪੀ ਹੋ ਗਈ, ਤੇ ਅਸ਼ਵਗੰਧਾ ਹੋ ਗਈ, ਆਹ ਸਾਰੀ ਫਾਰਮੂਲੇਸ਼ਨ ਹੈ ਇੱਕ।
ਅੱਛਾ ਜੀ।
ਇਹ ਚੀਜ਼ਾਂ ਉਹ ਯੂਜ਼ ਕਰਦੇ ਨੇ, ਉਹਨਾਂ ਦੀ ਕੰਪੋਜੀਸ਼ਨ ਭਾਵੇਂ ਉੱਪਰ ਥੱਲੇ ਹੋਏ, ਬਟ ਆਹ ਚੀਜ਼ਾਂ ਜਿਹੜਾ ਬੰਦਾ ਯੂਜ਼ ਕਰੇਗਾ, ਮੈਨੂੰ ਨਹੀਂ ਲੱਗਦਾ ਉਹਨਾਂ ਦੀ ਨੀਂਦ ਜਿਹੜੀ ਹੈ ਛੋਟੇ ਬੱਚਿਆਂ ਵਰਗੀ ਹੋ ਜਾਏਗੀ। ਕੰਪੋਜੀਸ਼ਨ ਹੈ ਜੀ, ਇਹ ਫਾਰਮੂਲਾ ਹੈ ਜੜੀ ਬੂਟੀਆਂ ਵਾਲਾ, ਜਿਹੜਾ ਕਿ ਅਸੀਂ ਆਹ ਕੈਪਸੂਲ ਦੇ ਵਿੱਚ ਪਾਉਂਦੇ ਆ।
ਜੀ ਜੀ।
ਇਹਨੂੰ ਆਪਾਂ ਪਾਉਂਦੇ ਆ, ਵਾਈਟ ਕੈਪਸੂਲ ਦਾ ਨਾਂ ਦਿੱਤਾ, ਚਿੱਟਾ ਕੈਪਸੂਲ। ਤੇ ਇਹ ਤੁਹਾਡੀ ਨੀਂਦ ਨੂੰ ਇੰਨਾ ਜ਼ਿਆਦਾ, ਇਹ ਨਾ ਫਰੂਕੀ ਸਾਹਿਬ ਕੰਮ ਕਰਦਾ ਰੂਟ ਕਾਜ਼ ਦੇ ਉੱਤੇ, ਤੁਹਾਡਾ ਸਟ੍ਰੈਸ ਹਾਰਮੋਨ ਨੂੰ ਟਾਰਗੇਟ ਕਰਦਾ ਸਿੱਧਾ ਸਿੱਧਾ। ਜਦੋਂ ਤੁਹਾਡਾ ਸਟ੍ਰੈਸ ਹਾਰਮੋਨ ਤੁਹਾਡੇ ਕੰਟਰੋਲ 'ਚ ਆ ਗਿਆ ਨਾ, ਸਮਝੋ ਤੁਹਾਡਾ ਦਿਮਾਗ ਤੁਹਾਡੇ ਵੱਸ 'ਚ ਆ ਗਿਆ। ਜਦੋਂ ਤੁਸੀਂ ਦਿਮਾਗ ਤੋਂ ਕੋਈ ਵੀ ਡਿਸੀਜਨ ਲੈਣਾ ਚਾਹੁੰਦੇ ਹੋ, ਤੁਹਾਡਾ ਦਿਮਾਗ ਤੁਹਾਨੂੰ ਉਹ ਡਿਸੀਜਨ ਲੈਣ ਲਈ ਕਹੇਗਾ ਜੋ ਕਿ ਰਾਈਟ ਹੋਏਗਾ।
ਠੀਕ ਹੈ।
ਤੁਸੀਂ ਦਿਮਾਗ ਦੇ ਹਿਸਾਬ ਨਾਲ ਨਹੀਂ ਚੱਲੋਗੇ, ਦਿਮਾਗ ਤੁਹਾਡੇ ਹਿਸਾਬ ਨਾਲ ਚੱਲੇਗਾ।
ਠੀਕ ਹੈ।
ਮਤਲਬ ਤੁਹਾਡੀ ਗੱਡੀ ਦੀ ਬ੍ਰੇਕ ਤੁਹਾਡੇ ਪੈਰਾਂ 'ਚ ਆ ਗਈ ਵੀ ਜਦੋਂ ਮਰਜ਼ੀ ਬ੍ਰੇਕ ਲਾਓਗੇ ਉੱਥੇ ਰੁਕ ਜਾਏਗਾ। ਮੈਂ ਰਸਤੇ ਵੀ ਆਨਾ ਜੀ, ਤੁਹਾਨੂੰ ਬਹੁਤ ਸੌਖਾ ਅਤੇ ਬੜਾ ਨਾਯਾਬ ਤਰੀਕਾ ਦੱਸਣ ਲੱਗਾ ਵਾਂ। ਇਹ ਨਾ ਸੋਚਿਓ ਵੀ ਇਹ ਤਰੀਕਾ ਤੁਹਾਨੂੰ ਸੌਖਾ ਦੇਣ ਲੱਗਾ ਵਾਂ ਤੇ ਇਹ ਕੰਮ ਵੀ ਉਨਾ ਕੁ ਹੀ ਕਰੇਗਾ। ਕੰਮ ਬਹੁਤ ਸ਼ਾਨਦਾਰ ਕਰੇਗਾ, ਇਸ ਗੱਲ ਦੀ ਗਰੰਟੀ ਮੇਰੀ।
ਠੀਕ ਹੈ।
ਬਿਨਾਂ ਪੈਸੇ ਲਏ ਇੱਕ ਤੁਹਾਡੇ ਨਾਲ ਹੋਰ ਵਾਅਦਾ ਕਰਨ ਲੱਗਾ, ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਨ ਲੱਗਾ ਵਾਂ, ਤੁਸੀਂ ਇਹ ਕੈਪਸੂਲ ਮੇਰੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤੇ ਕਰ ਲਓ, ਨਹੀਂ ਕਰਨਾ ਚਾਹੁੰਦੇ ਤਾਂ ਵੀ ਕੋਈ ਗੱਲ ਨਹੀਂ, ਅਸੀਂ ਇੱਥੇ ਕੈਪਸੂਲ ਵੇਚਣ ਲਈ ਨਹੀਂ ਬੈਠੇ, ਬਟ ਤੁਹਾਨੂੰ ਇਹ ਨੁਸਖਾ ਫਾਰਮੂਲਾ ਫ੍ਰੀ 'ਚ ਦੇਣ ਬੈਠੇ ਆ। ਜਿਹੜਾ ਜਿਹੜਾ ਵੀ ਮੇਰਾ ਵੀਰ ਇਸ ਪ੍ਰੋਬਲਮ ਤੋਂ ਪੀੜਿਤ ਏ, ਉਹਦਾ ਘਰ ਬੈਠਿਆਂ ਹੀ ਆਪਾਂ ਹੱਲ ਕਰਾਂਗੇ। ਇਹ ਨੁਸਖਾ ਫਾਰਮੂਲਾ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਤੁਹਾਡੇ ਨਾਲ ਸ਼ੇਅਰ ਕਰਨ ਲਈ ਤਿਆਰ ਆ। ਇਹਦਾ ਪ੍ਰਿੰਟ ਆਊਟ ਕੱਢ ਕੇ ਰੱਖਣ ਦਾ ਵੀ ਪਰਪਸ ਇਹੀ ਹੈ ਵੀ ਤੁਹਾਨੂੰ ਅੱਜ ਨੁਸਖਾ ਫਾਰਮੂਲਾ ਫ੍ਰੀ 'ਚ ਦੇ ਕੇ ਜਾਣਾ। ਉਹਦੇ ਲਈ ਕੀ ਕਰਨਾ ਪਏਗਾ? ਤੁਹਾਨੂੰ ਇੱਕ ਛੋਟਾ ਜਿਹਾ ਕੰਮ ਕਰਨਾ ਪਏਗਾ, ਥੱਲੇ ਇੱਕ ਕਮੈਂਟ ਕਰਨਾ ਵੀ ਜਿਹੜਾ ਅਨੀਂਦਰੇ ਵਾਲਾ ਕੈਪਸੂਲ ਹੈ, ਜਿਹੜਾ ਐਂਜ਼ਾਈਟੀ ਵਾਲਾ ਕੈਪਸੂਲ ਹੈ, ਜਿਹੜਾ ਡਿਪਰੈਸ਼ਨ ਵਾਲਾ ਕੈਪਸੂਲ ਹੈ, ਉਹਦਾ ਫਾਰਮੂਲਾ ਨੁਸਖਾ ਸਾਨੂੰ ਦਿੱਤਾ ਜਾਏ। ਉਸੇ ਵੇਲੇ ਫਾਰਮੂਲਾ ਤੁਹਾਡੇ ਕੋਲ ਆ ਜਾਏਗਾ। ਤੁਸੀਂ ਜਿਹੜੇ ਵੀ ਪਲੇਟਫਾਰਮ ਤੇ ਵੀਡੀਓ ਦੇਖਦੇ ਪਏ, ਉਹਦੇ ਥੱਲੇ ਕਮੈਂਟ ਕਰੋ, ਸਿਰਫ ਫਾਰਮੂਲਾ ਲਿਖ ਕੇ ਕੈਪਸੂਲ ਦਾ ਕਰੋ, ਵਾਈਟ ਕੈਪਸੂਲ ਫਾਰਮੂਲਾ ਲਿਖ ਦਿਓ ਜਾਂ ਚਿੱਟਾ ਕੈਪਸੂਲ ਫਾਰਮੂਲਾ ਲਿਖ ਦਿਓ, ਤੁਹਾਨੂੰ ਇਹਦਾ ਫਾਰਮੂਲਾ ਮਿਲ ਜਾਏਗਾ। ਜਿਹੜੀ ਸਾਨੂੰ ਸਾਡਾ ਆਯੁਰਵੇਦ ਸਿਖਾਉਂਦਾ, ਉਹ ਫੈਕਟ ਬੇਸ ਗੱਲਾਂ ਕਰੀਦੀਆਂ, ਬਿਨਾਂ ਬੇਸ ਤੋਂ ਬੇਸਲੈਸ ਗੱਲਾਂ ਨਹੀਂ ਕਰੀਦੀਆਂ।
ਠੀਕ ਹੈ।
ਇਸ ਲਈ ਤੁਸੀਂ ਕਿਸੇ ਨੂੰ ਵੀ ਮਨ ਦੇ ਵਿੱਚ ਡਾਊਟ ਹੈ ਪਿਆਜ਼ ਦੇ ਰਸ ਬਾਰੇ, ਕੋਈ ਵੀ ਜਾ ਕੇ ਤੁਸੀਂ ਕ੍ਰੋਸ ਚੈੱਕ ਕਰ ਸਕਦੇ ਹੋ। ਪਿਆਜ਼ ਦਾ ਰਸ ਜਿਹੜਾ ਇਹ ਕੱਢਣ ਦਾ ਤਰੀਕਾ ਬੜਾ ਆਸਾਨ ਹੈ।
ਕਿਵੇਂ ਜੀ?
ਇਹ ਮੈਂ ਤੁਹਾਨੂੰ ਕੱਢ ਕੇ ਦਿਖਾਨਾ ਵਾਂ ਫਰੂਕੀ ਸਾਹਿਬ।
ਜੀ।
ਇਹ ਪਿਆਜ਼ ਨੂੰ ਪਹਿਲਾਂ ਅਸੀਂ ਪੀਲ ਆਫ ਕਰ ਲਿਆ ਪਿਆਜ਼ ਦੀ, ਉਹਨੂੰ ਲਾਹ ਕੇ ਉਹਨੂੰ ਹਲਕਾ ਜਿਹਾ ਥੋੜਾ ਜਿਹਾ ਵਿੱਚ ਮਾੜਾ ਜਿਹਾ ਪਾਣੀ ਪਾ ਕੇ, ਐਵੇਂ 2-3 ਚਮਚੇ ਪਾਣੀ ਪਾ ਕੇ ਜਦੋਂ ਅਸੀਂ ਇਹਨੂੰ ਗੇੜਾਂਗੇ, ਇਹਦੀ ਬਿਲਕੁਲ ਚਟਨੀ ਟਾਈਪ ਦੀ ਚੀਜ਼ ਬਣ ਜਾਏਗੀ।
ਠੀਕ ਹੈ।
ਉਹਨੂੰ ਸਾਫ਼ ਕੱਪੜੇ ਦੇ ਵਿੱਚ, ਜਿੱਦਾਂ ਦੇਖੋ ਤੁਹਾਡੇ ਸਾਹਮਣੇ ਸਾਫ਼ ਕੱਪੜਾ ਰੱਖਿਆ ਨਾ, ਸਾਫ਼ ਕੱਪੜੇ ਦੇ ਵਿੱਚ ਰੱਖ ਕੇ ਪਿਆਜ਼ ਨੂੰ ਤੇ ਉਹਨੂੰ ਉੱਤੋਂ ਇਦਾਂ ਜਿਹੜਾ ਰਸ ਨੂੰ ਕੱਢਣਾ ਆਪਾਂ ਕੱਪੜਾ ਨਿਚੋੜ ਕੇ ਉੱਤੋਂ।
ਠੀਕ ਹੈ।
ਆਹ ਦੇਖੋ, ਜਿੱਦਾਂ ਮੈਂ ਕੱਟਤਾ।
ਠੀਕ ਹੈ।
ਦੇਖੋ ਜੀ, ਆ ਪਿਆਜ਼ ਦਾ ਰਸ ਆ ਗਿਆ ਨਾ ਆਪਣੇ ਕੋਲ ਪਿਓਰ ਬਿਲਕੁਲ।
ਠੀਕ ਹੈ।
ਦੇਖੋ, ਕੋਈ ਵੀ ਚੀਜ਼ ਬਣੀ ਬਣਾਈ ਨਹੀਂ ਲੈਣੀ ਆਪਾਂ।
ਠੀਕ ਹੈ।
ਜੇ ਬਣੀ ਬਣਾਈ ਚੀਜ਼ ਲਵਾਂਗੇ, ਉਹਦੇ ਤੇ ਕੋਈ ਇਤਬਾਰ ਨਹੀਂ ਹੈਗਾ ਵੀ ਪਿਆਜ਼ ਦੀ ਜਿਹੜੇ ਰਸ ਦੀ ਮਿਲ ਜਾਂਦੀ ਅੱਜ ਕੱਲ੍ਹ ਬੋਤਲਾਂ 'ਚ ਵੀ ਆਉਂਦਾ, ਬਟ ਉਹਦੇ ਵਿੱਚ ਇਹ ਨਹੀਂ ਪਤਾ ਵੀ ਕੀ ਕੁਝ ਪਾਇਆ, ਕਿਹੜਾ ਕੈਮੀਕਲ ਪਾਇਆ ਉਹਨੂੰ ਪ੍ਰੀਜ਼ਰਵ ਕਰਨ ਲਈ, ਉਹਦੀ ਸ਼ੈਲਫ ਲਾਈਫ ਵਧਾਉਣ ਲਈ।
ਠੀਕ ਹੈ। ਠੀਕ ਹੈ।
ਸੋ ਦੂਜੀ ਗੱਲ ਆਪਾਂ ਆ ਜਾਂਦੇ ਹਾਂ ਆਮਲੇ ਦੇ ਉੱਤੇ।
ਠੀਕ ਹੈ ਜੀ।
ਆਮਲੇ ਦੇ ਉੱਤੇ ਇੰਨੀ ਕੁ ਜ਼ਿਆਦਾ ਰਿਸਰਚ ਹੋਈ ਹੈ, ਬਕਾਇਦਾ ਗੋਰਿਆਂ ਨੇ ਇੱਥੇ ਰਿਸਰਚ ਕੀਤੀ ਹੈ ਫਰੂਕੀ ਸਾਹਿਬ।
ਠੀਕ ਹੈ।
ਔਰ ਰਿਸਰਚ ਪੇਪਰ ਵੀ ਹੈਗੇ ਨੇ ਮੇਰੇ ਤੋਂ। ਜਿਹੜਾ ਆਮਲਾ ਨਾ, ਇਹ ਦਿਮਾਗ ਨੂੰ ਕਾਮਿੰਗ ਇਫੈਕਟ ਦਿੰਦਾ, ਸ਼ਾਂਤ ਕਰਦਾ, ਬਾਡੀ ਨੂੰ ਵੀ ਸ਼ਾਂਤ ਕਰਦਾ, ਦਿਮਾਗ ਨੂੰ ਵੀ ਸ਼ਾਂਤ ਕਰਦਾ।
ਠੀਕ ਹੈ। ਠੀਕ ਹੈ।
ਇਹਦੇ 'ਚ ਇੰਨੀਆਂ ਸ਼ਾਨਦਾਰ ਪ੍ਰੋਪਰਟੀਆਂ ਪਾਈਆਂ ਗਈਆਂ ਨੇ ਕਿ ਗੋਰੇ ਵੀ ਅੱਜ ਦੀ ਡੇਟ 'ਚ ਸਾਡੇ ਆਯੁਰਵੇਦ ਨੂੰ ਬਾਹਰਲੇ ਦੇਸ਼ਾਂ 'ਚ ਮੰਨਣ ਲੱਗ ਪਏ ਵੀ ਵਾਕਈ ਜਿਹੜਾ ਬੰਦਾ ਰਾਤ ਨੂੰ ਸੌਣ ਵੇਲੇ ਜੇ ਆਮਲੇ ਦਾ ਰਸ ਪੀਏਗਾ ਤੇ ਉਹ ਜਿਹੜਾ ਲੰਬਾ ਜੀਏਗਾ ਤੇ ਉਹਦਾ ਜਿਹੜਾ ਕਾਮਿੰਗ ਇਫੈਕਟ ਇੰਨਾ ਵਧੀਆ, ਉਹਨੂੰ ਨਾ ਉਹਨੂੰ ਐਂਗਜ਼ਾਇਟੀ ਨਹੀਂ ਹੋਣੀ, ਉਹਨੂੰ ਡਿਪਰੈਸ਼ਨ ਨਹੀਂ ਹੋਣਾ, ਉਹਨੂੰ ਅਨੀਂਦਰੇ ਦੀ ਪ੍ਰੋਬਲਮ ਨਹੀਂ ਹੋਣੀ, ਉਹਨੂੰ ਸਲੀਪ ਲਾਈਕ ਅ ਬੇਬੀ।
ਕਿਆ ਬਾਤ ਹੈ।
ਉਹਨੇ ਕਿਹਾ ਗੋਰੇ ਨੇ ਵੀ ਜੇ ਤੁਸੀਂ ਆਮਲੇ ਦਾ ਰਸ ਕੱਲਾ ਪੀਣਾ ਸ਼ੁਰੂ ਕਰ ਦੋਗੇ ਨਾ, ਕੁਛ ਨਾ ਕਰੋ, ਕੱਲਾ ਆਮਲੇ ਦਾ ਰਸ ਪੀਣਾ ਸ਼ੁਰੂ ਕਰ ਦੋ, you will sleep like a baby. ਹੁਣ ਇਹਨੂੰ ਲੈਣ ਦਾ ਇੱਕ ਖਾਸ ਤੁਹਾਨੂੰ ਤਰੀਕਾ ਦੱਸਣ ਲੱਗਾ ਵਾਂ।
ਜੀ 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 ਇਹ ਪਿਆਜ਼ ਦਾ ਕੱਢ ਲਿਆ ਜੀ ਰਸ।
ਆਪਾਂ ਹੁਣ ਪਿਆਜ਼ ਦਾ ਰਸ ਕੱਢ ਲਿਆ, ਹੁਣ ਅਸੀਂ ਆਮਲੇ ਦਾ ਵੀ ਸੇਮ ਉਸੇ ਤਰੀਕੇ ਨਾਲ ਰਸ ਕੱਢਾਂਗੇ। ਇਹਦੇ 'ਚ ਬਹੁਤ ਸਾਰੇ ਕਾਮਿੰਗ ਇਫੈਕਟ ਹੁੰਦੇ ਨੇ। ਪਹਿਲਾਂ ਅਸੀਂ ਆਮਲੇ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਸਾਫ਼ ਕਰ ਲਵਾਂਗੇ।
ਠੀਕ ਹੈ।
ਸਾਫ਼ ਕਰਨ ਤੋਂ ਬਾਅਦ ਇਹਦਾ ਸੇਮ ਜਿੱਦਾਂ ਆਪਾਂ ਪਿਆਜ਼ ਦਾ ਰਸ ਕੱਢਿਆ, ਉਦਾਂ ਹੀ ਆ ਦੇਖੋ, ਸਾਫ਼ ਕੱਪੜਾ ਲੈ ਕੇ ਉਹਦੇ ਵਿੱਚ ਅਸੀਂ ਆਮਲੇ ਨੂੰ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਨ ਵੇਲੇ ਥੋੜਾ ਜਿਹਾ ਪਾਣੀ ਪਾ ਲੈਣਾ, 2-3 ਚਮਚੇ, ਜ਼ਿਆਦਾ ਨਹੀਂ ਪਾਣੀ ਪਾਣਾ। ਉਹਨੂੰ ਕਰਕੇ ਆ ਦੇਖੋ ਜੀ, ਬਿਲਕੁਲ ਉਹਦੀ ਪੇਸਟ ਬਣ ਗਈ ਹੈ। ਹੁਣ ਆਹ ਦੇਖੋ, ਉਹਨੂੰ ਸਾਫ਼ ਕੱਪੜੇ ਦੇ ਵਿੱਚ ਆਪਾਂ ਪਾ ਲਿਆ। ਇਹਨੂੰ ਉੱਤੋਂ ਪੋਟਲੀ ਨੂੰ ਨਿਚੋੜ ਕੇ ਉਹਦੇ ਵਿੱਚੋਂ ਰਸ ਨਿਕਲ ਗਿਆ। ਰਸ ਨਿਕਲ ਕੇ ਸਾਡੇ ਕੋਲ ਪਿਆ। ਹੁਣ ਸਾਡੇ ਕੋਲ ਪਿਆਜ਼ ਦਾ ਰਸ ਵੀ ਆ ਗਿਆ ਤੇ ਆਮਲੇ ਦਾ ਰਸ ਵੀ ਆ ਗਿਆ। ਇਹਨੂੰ ਮਿਕਸ ਕਰਨ ਲਈ ਆਪਾਂ ਨੂੰ ਇੰਨਾ ਕੁ ਪਾਣੀ ਲੈਣਾ ਗਲਾਸ ਦੇ ਵਿੱਚ, ਤਕਰੀਬਨ ਅੱਧੇ ਗਲਾਸ ਤੋਂ ਵੀ ਘੱਟ, ਕਿਉਂਕਿ ਅਸੀਂ ਰਾਤ ਨੂੰ ਸੌਣ ਵੇਲੇ ਪਾਣੀ ਘੱਟ ਤੋਂ ਘੱਟ ਪੀ ਲਈਏ ਤੇ ਚੰਗੀ ਗੱਲ ਏ, ਕਿਉਂਕਿ ਆਪਾਂ ਨੂੰ ਯੂਰੀਨੇਟ ਕਰਨ ਲਈ ਬਾਰ-ਬਾਰ ਉੱਠਣਾ ਨਾ ਪਏ।
ਠੀਕ ਹੈ। ਠੀਕ ਹੈ ਜੀ।
ਫਿਰ ਉਹ 'ਚ ਵੀ ਸਾਡੀ ਸਲੀਪ ਜਿਹੜੀ ਹੈ ਡਿਸਟਰਬ ਹੋਣ ਦੇ ਚਾਂਸਸ ਬਣ ਜਾਂਦੇ ਨੇ। ਸੋ ਇਹਨਾਂ ਨੂੰ ਮਿਕਸ ਕਰਨ ਦਾ ਵੀ ਇੱਕ ਖਾਸ ਤਰੀਕਾ ਹੈਗਾ ਫਰੂਕੀ ਸਾਹਿਬ। ਜਿਹੜਾ ਆਮਲੇ ਦਾ ਰਸ ਆਪਾਂ ਲੈਣਾ ਨਾ, ਉਹ ਆਪਾਂ ਲੈਣਾ ਐਗਜ਼ੈਕਟਲੀ ਡਬਲ। ਆਹ ਦੇਖੋ, ਇਹ ਇੱਕ ਚਮਚਾ ਤੇ ਆਹ ਹੋ ਗਿਆ ਜੀ 2 ਚਮਚੇ।
ਠੀਕ ਹੈ ਜੀ।
2 ਚਮਚੇ ਆਪਾਂ ਲੈਣਾ ਆਮਲੇ ਦਾ ਰਸ ਤੇ ਸਿਰਫ 1 ਚਮਚਾ ਜਿਹੜਾ ਆਪਾਂ ਉਹਦਾ ਲਵਾਂਗੇ ਪਿਆਜ਼ ਦਾ ਰਸ।
ਠੀਕ ਹੈ ਜੀ।
ਤੇ ਆਹ ਦੇਖੋ ਜੀ, ਇਹਨੂੰ ਜਦੋਂ ਵੀ ਆਪਾਂ ਪਾਣਾ, ਇਹਨੂੰ ਅਸੀਂ ਕੋਸੇ ਪਾਣੀ ਦੇ ਵਿੱਚ ਪਾਣਾ, ਜਿਹਨੂੰ ਅਸੀਂ ਵਾਰਮ ਵਾਟਰ ਕਹਿ ਦਿੰਦੇ ਆ ਜਾਂ ਹਿੰਦੀ 'ਚ ਗੁਨਗੁਨਾ ਪਾਣੀ ਕਹਿ ਦਿੰਦੇ ਆ।
ਠੀਕ ਹੈ ਜੀ।
ਇਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਹੋ ਗਿਆ ਤਿਆਰ ਤੇ ਜਿਹੜਾ ਵੀ ਇਸ ਨੁਸਖੇ ਫਾਰਮੂਲੇ ਨੂੰ ਲਏਗਾ, ਉਹ ਆਪਣੀ ਜਿਹੜਾ ਅਨੀਂਦਰਾ ਹੈ, ਸਟ੍ਰੈਸ ਹੈ, ਟੈਨਸ਼ਨ ਹੈ, ਡਿਪਰੈਸ਼ਨ ਹੈ, ਉਹਨੂੰ ਸਦਾ ਲਈ, ਹਮੇਸ਼ਾ ਲਈ ਭੁੱਲ ਜਾਏਗਾ। ਇਹਦਾ ਬੈਸਟ ਸਮਾਂ ਹੈਗਾ, ਪਹਿਲੀ ਗੱਲ ਤਾਂ ਜਿਹੜਾ ਡਿਨਰ ਹੈ ਨਾ, ਉਹ ਤੁਸੀਂ 7 ਵਜੇ ਤੱਕ ਲਾਸਟ ਕਰ ਲੈਣਾ। ਦੇਖੋ, ਆਯੁਰਵੇਦ ਦੇ ਅਕੋਰਡਿੰਗ ਜਦੋਂ ਤੱਕ ਸੂਰਜ ਚੜ੍ਹਿਆ, ਸੂਰਜ ਚੜ੍ਹੇ ਚੜ੍ਹੇ ਤੇ ਰੋਟੀ ਖਾਣੀ ਹੁੰਦੀ ਹੈ, ਸੂਰਜ ਡੁੱਬਣ ਤੋਂ ਬਾਅਦ ਰੋਟੀ ਨਹੀਂ ਖਾਣੀ ਹੁੰਦੀ।
ਠੀਕ ਹੈ।
ਬਟ ਜੇ ਤੁਸੀਂ ਕਿਸੇ ਕੰਮ 'ਚ ਲੇਟ ਵੀ ਹੋ ਗਏ ਹੋ ਤੇ ਲਾਸਟ ਆਂਦਿਆਂ ਸਾਰ, ਸਭ ਤੋਂ ਪਹਿਲਾਂ ਘਰ ਆਂਦਿਆਂ ਸਾਰ ਰੋਟੀ ਖਾ ਲਓ, ਬਾਕੀ ਕੰਮ ਬਾਅਦ 'ਚ ਕਰ ਲਓ, ਕਿਉਂਕਿ ਲਾਸਟ ਤੁਸੀਂ 7 ਵਜੇ ਤੱਕ ਆਪਣਾ ਡਿਨਰ ਕਰ ਲਓ। ਡਿਨਰ ਕਰਨ ਤੋਂ ਪੂਰੇ ਅੱਧੇ ਘੰਟੇ ਬਾਅਦ ਅਸੀਂ ਇਹਦਾ ਸੇਵਨ ਕਰਨਾ। ਜੇ ਤੁਸੀਂ 7:30 ਵਜੇ ਨਹੀਂ ਤੇ 8 ਵਜੇ ਤੱਕ ਵੀ ਇਹਦਾ ਸੇਵਨ ਕਰ ਲਓਗੇ ਤੇ ਰਾਤ ਨੂੰ ਇਹ ਬੜੇ ਵਧੀਆ ਬ੍ਰਾਈਟ ਚਾਂਸਸ ਨੇ ਵੀ ਤੁਹਾਨੂੰ 9:30, 10 ਵਜੇ ਤੱਕ ਨੀਂਦ ਆ ਜਾਏਗੀ। ਤੁਸੀਂ ਸਾਰੇ ਕੰਮਕਾਰ ਛੱਡ ਕੇ ਬਸ ਇਹਦੇ ਵਿੱਚ ਇੱਕ ਕੰਡੀਸ਼ਨ ਹੈ ਛੋਟੀ ਜਿਹੀ, ਉਹ ਤੁਸੀਂ ਜ਼ਰੂਰ ਫਾਲੋ ਕਰ ਲਿਓ ਵੀ ਰਾਤ ਨੂੰ ਸੌਣ ਵੇਲੇ ਤੱਕ ਮੋਬਾਈਲ ਦਾ ਇਸਤੇਮਾਲ ਨਹੀਂ ਕਰਨਾ, ਵਾਈਫਾਈ ਦਾ ਇਸਤੇਮਾਲ ਨਹੀਂ ਕਰਨਾ, ਲੈਪਟਾਪ ਦਾ ਇਸਤੇਮਾਲ ਨਹੀਂ ਕਰਨਾ। ਦੁਨੀਆ ਤੋਂ ਜੇ ਤੁਸੀਂ ਡਿਸਕਨੈਕਟ ਹੋਵੋਗੇ, ਸੋਸ਼ਲ ਮੀਡੀਆ ਤੋਂ ਤੁਸੀਂ ਡਿਸਕਨੈਕਟ ਹੋਵੋਗੇ, ਫੇਰ ਹੀ ਤੁਹਾਨੂੰ ਨੀਂਦ ਆਏਗੀ। ਜਦੋਂ ਤੱਕ ਤੁਹਾਡੀ ਬਲੂ ਲਾਈਟ ਵਾਲੀ ਜਿਹੜਾ ਸਿਸਟਮ ਅੱਖਾਂ 'ਚ ਰਹੇਗਾ ਨਾ, ਉਦੋਂ ਤੱਕ ਤੁਹਾਡਾ ਜਿਹੜਾ ਬ੍ਰੇਨ ਹੈ ਉਹ ਹਾਈਪਰ ਰਹੇਗਾ।
ਓਕੇ।
ਉਹਨੂੰ ਬ੍ਰੇਨ ਨੂੰ ਸ਼ਾਂਤ ਕਰਨ ਲਈ ਪਹਿਲਾਂ ਬਲੂ ਲਾਈਟ ਦਾ ਖਹਿੜਾ ਛੱਡੋ, ਫਿਰ ਨੀਂਦ ਆਏਗੀ। ਦੇਖੋ ਜੀ, ਮੇਰੀ ਬੇਨਤੀ, ਮੇਰੀ ਰਿਕੁਐਸਟ ਹੱਥ ਜੋੜ ਕੇ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਮੈਨੂੰ ਬਹੁਤ ਪਿਆਰ ਕਰਨ ਵਾਲਿਆਂ ਨੂੰ ਇਹੀ ਹੈ ਵੀ ਜਿੰਨੇ ਵੀ ਆਣਾ ਜ਼ਰੂਰ ਆਓ। ਮਿਲਣ ਦੀ ਮੈਨੂੰ ਕੋਈ ਫੀਸ ਨਹੀਂ, ਸਲਾਹ ਮਸ਼ਵਰਾ ਕਰਨ ਦੀ ਕੋਈ ਫੀਸ ਨਹੀਂ, ਪਰ ਸਮਾਂ ਲੈ ਕੇ ਜ਼ਰੂਰ ਆਓ, ਕਿਉਂਕਿ ਜਦੋਂ ਤੁਸੀਂ ਬਾਹਰ ਬੈਠੇ ਵੇਟ ਕਰਦੇ ਹੁੰਦੇ ਹੋ ਤੇ ਮੈਨੂੰ ਬਹੁਤ ਅੱਛਾ ਨਹੀਂ ਫੀਲ ਹੁੰਦਾ, ਮੈਨੂੰ ਮਾੜਾ ਫੀਲ ਹੁੰਦਾ। ਸੋ ਜਿੰਨੇ ਵੀ ਆਣਾ, ਮੇਰੇ ਭਰਾ ਨੇ, ਵੀਰ ਨੇ, ਜਿੰਨੇ ਵੀ ਆਣਾ, ਮੋਸਟ welcome.
ਜੀ।
ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹਰ ਰੋਜ਼ ਮਿਲਦੇ ਆ। ਕੋਈ ਛੁੱਟੀ ਨਹੀਂ, ਕੋਈ ਐਤਵਾਰ ਦੀ ਛੁੱਟੀ ਨਹੀਂ, ਹਫਤੇ ਦੇ 7 7 ਦਿਨ ਵਰਕਿੰਗ ਡੇ ਨੇ। ਤੁਸੀਂ ਜਦੋਂ ਵੀ ਆਣਾ, ਸਮਾਂ ਬਣਾ ਕੇ ਜ਼ਰੂਰ ਆਓ।